ਸੁਖਵੀਰ ਜੀ ਉੱਠੋ ਉੱਠੋ ਉੱਠੋ, ਮੈਂ ਰੋਟੀ ਟੁੱਕ ਦੀ ਤਿਆਰੀ ਕਰ ਲਈ। ਫੇਰ ਮੋਦੀ ਚਾਚੇ ਨੂੰ ਤੁਸੀਂ ਖੇਤ ਵੀ ਦਿਖਾ ਕੇ ਲਿਆਉਣ ਨਾਲੇ ਪੰਤ ਜੀ ਨੂੰ। ਸੂਰਜ ਸਿਰ ਤੇ ਚੜ੍ਹਿਆ ਪਿਆ, ਉੱਠ ਜਾਓ ਹੁਣ ਤੁਸੀਂ ਚੁੱਪੜਾਂ ਚੋਂ।
ਓ ਯਾਰ ਠੰਡੀ ਵਾਲੀ ਲੱਗੀ ਜਾਂਦੀ ਆ, ਮੈਂ ਕੀ ਕਰਾਂ, ਰਜਾਈ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ। ਓਏ ਮੇਰੀ ਤਾਂ ਰਜਾਈ ਇੱਕ ਪਾਸਿਓਂ ਚੱਕੀ ਰਹਿ ਗਈ ਭਾਈਓ ਤੇ ਭੈਣੋ, ਸਾਰੀ ਰਾਤ ਹਵਾ ਲੱਗੀ ਗਈ। ਓ ਚਾਚਾ ਰਜਾਈ ਲੁੱਟ ਕਰ ਲੈਂਦਾ ਪਰ। ਮੈਂ ਆਖਿਆ ਵੀ ਚੱਲ ਤੜਕੇ ਕਰਾਂਗੇ, ਜੇ ਮੈਂ ਰਾਤ ਨੂੰ ਉੱਠ ਗਿਆ ਤਾਂ ਤੁਸੀਂ ਨਾ ਡਰ ਜੋ ਵੀ ਬੜਾ ਤੰਗ ਕਰੀ ਜਾਂਦਾ।
ਉੱਠ ਉੱਠ, ਗਰਮ ਪਾਣੀ ਕੀਤਾ ਪਿਆ, ਨਹਾ ਧੋ ਕੇ ਤਿਆਰ ਹੋ ਜਾ, ਮੈਂ ਆਲੂ ਵਾਲੇ ਪਰੌਂਠੇ ਲਾਉਣੀ ਆ।
ਓ ਭਰਜਾਈ ਚਾਹ ਚੂਹ ਤਾਂ ਲਿਆ, ਗਰਮਾ ਗਰਮ ਲੈਚੀ ਲੂਚੀ ਪਾ ਕੇ ਮਾੜੀ ਮੋਟੀ ਠੰਡ ਘਟੇ। ਹੈਂ?
ਚਾਹ ਤਾਂ ਮੈਂ ਬਣਾਉਣੀ ਬੰਦ ਕਰਤੀ ਜੀ, ਮੈਂ ਨਾ ਪੀਵਾਂ ਨਾ ਘਰੇ ਚਾਹ ਬਾਣਾ। ਮੈਨੂੰ ਆਯੁਰਵੇਦ ਦੇ ਡਾਕਟਰ ਨੇ ਕਿਹਾ ਵੀ ਚਾਹ ਨਾ ਪੀਆ ਕਰੋ, ਤੇਜ਼ਾਬ ਬਣਦਾ, 100 ਬਿਮਾਰੀ ਚਿੰਬੜਦੀ ਆ ਚਾਹ ਨਾਲ।
ਓਏ ਹੋਰ ਯਾਰ ਅਸੀਂ ਤਾਂ ਚਾਹ ਪੀਤੀ ਨਹੀਂ, ਕਈ ਮਹੀਨੇ ਹੋ ਗਏ, ਅਸੀਂ ਤਾਂ ਚਾਹ ਹੀ ਨਹੀਂ ਲੈ ਕੇ ਆਉਂਦੇ ਘਰੇ। ਓਏ ਮੈਨੂੰ ਛੇੜਤਾ ਪੰਗਾ ਤੁਸੀਂ, ਮੈਨੂੰ ਤਾਂ ਪਤੰਦਰ ਦੀ ਚਾਹ ਪੀਤੇ ਬਿਨਾਂ ਜੰਗਲ ਪਾਣੀ ਵੀ ਨਹੀਂ ਆਉਂਦਾ।